ਇੱਥੇ ਕ੍ਰੈਸ਼ਰ ਲੱਗ ਰਿਹਾ ਹੈਗਾ, ਕੋਈ ਪਰਮਿਸ਼ਨ ਵਗੈਰਾ ਹੈਗੀ? ਕਿਹਦੇ ਕੋਲ ਲਈ ਦੀ ਪਰਮਿਸ਼ਨ ਜੀ? ਇਹ ਦਰਿਆ ਦੇ ਵਿੱਚੋਂ ਤੁਸੀਂ ਕਰਦੇ ਪਏ ਹੋ ਮਾਈਨਿੰਗ?
ਨਹੀਂ, ਮਾਲਕੀ ਸਰ।
ਉਹ ਮੌਕੇ ਤੇ ਜਾ ਕੇ ਸਟਾਫ ਚੈੱਕ ਕਰ ਲੈਂਦੇ ਕਿ ਕਿਹੜੀ ਪਰਮਿਸ਼ਨ ਦੀ ਉਹ ਗੱਲ ਕਰ ਰਹੇ ਆ।
ਧੁੰਦ ਦੀ ਚਿੱਟੀ ਚਾਦਰ ਨੇ ਜਿੱਥੇ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਤੇ ਅਸਰ ਪਾਇਆ ਹੈ, ਉੱਥੇ ਹੀ ਇਸ ਧੁੰਦ ਦੀ ਚਿੱਟੀ ਚਾਦਰ ਦਾ ਮਾਈਨਿੰਗ ਮਾਫੀਆ ਵੱਲੋਂ ਫਾਇਦਾ ਚੁੱਕਿਆ ਜਾ ਰਿਹਾ ਹੈ। ਇਸ ਕੜਾਕੇ ਦੀ ਠੰਡ ਅਤੇ ਧੁੰਦ ਦੀ ਚਿੱਟੀ ਚਾਦਰ ਹੇਠ ਮਾਈਨਿੰਗ ਮਾਫੀਆ ਵੱਲੋਂ ਨਾਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਹੈ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਰਾਜਪੁਰਾ ਵਿਖੇ, ਜਿੱਥੇ ਨਵਾਂ ਕ੍ਰੈਸ਼ਰ ਲਗਾਉਣ ਦੇ ਨਾਮ ਤੇ ਮਾਈਨਿੰਗ ਮਾਫੀਆ ਵੱਲੋਂ ਨਾਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਅਤੇ ਹੈਰਾਨੀ ਤਾਂ ਉਸ ਵੇਲੇ ਹੋਈ ਜਦ ਕ੍ਰੈਸ਼ਰ ਤੇ ਕੰਮ ਕਰ ਰਹੇ ਮੁਲਾਜ਼ਮਾਂ ਨੇ ਪੰਜਾਬ 'ਚ ਮੁਕੰਮਲ ਤੌਰ ਤੇ ਮਾਈਨਿੰਗ ਤੇ ਪਾਬੰਦੀ ਦੇ ਬਾਵਜੂਦ ਵਿਭਾਗ ਕੋਲੋਂ ਮਾਈਨਿੰਗ ਕਰਨ ਦੀ ਪ੍ਰਵਾਨਗੀ ਦੀ ਜਿਹੜੀ ਗੱਲ ਹੈ ਉਹ ਕਹਿ ਗਏ। ਇਸ ਸੰਬੰਧੀ ਜਦ ਕ੍ਰੈਸ਼ਰ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਜਗ੍ਹਾ ਤੇ ਉਹਨਾਂ ਦੀ 4 ਕਿੱਲੇ ਮਾਲਕੀ ਜਗ੍ਹਾ ਹੈ, ਜਿੱਥੇ ਵਿਭਾਗ ਤੋਂ ਪ੍ਰਵਾਨਗੀ ਲੈ ਕੇ ਮਾਈਨਿੰਗ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਜਦ ਵਿਭਾਗੀ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਨੂੰ ਮੀਡੀਆ ਦੇ ਰਾਹੀਂ ਜਾਣਕਾਰੀ ਮਿਲੀ ਹੈ ਅਤੇ ਜਾਂਚ ਕਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਆਓ ਦੇਖਦੇ ਹਾਂ ਇਸ ਮਾਮਲੇ 'ਚ ਕ੍ਰੈਸ਼ਰ ਦੇ ਮੁਲਾਜ਼ਮ ਦਰਸ਼ਨ ਲਾਲ ਦਾ ਕੀ ਕਹਿਣਾ ਹੈ ਤੇ ਐਸਡੀਓ ਮਾਈਨਿੰਗ ਅਮਿਤ ਸਲਾਰੀਆ ਦਾ ਕੀ ਕਹਿਣਾ ਹੈ।
ਦਰਸ਼ਨ ਸਿੰਘ।
ਇਹ ਦਰਸ਼ਨ ਜੀ, ਇਹ ਇੱਥੇ ਕ੍ਰੈਸ਼ਰ ਲੱਗ ਰਿਹਾ ਹੈਗਾ, ਕੋਈ ਪਰਮਿਸ਼ਨ ਵਗੈਰਾ ਹੈਗੀ?
ਹਾਂਜੀ ਸਰ।
ਕਿਹਦਾ ਹੈਗਾ ਕ੍ਰੈਸ਼ਰ ਦਾ?
ਹਾਂਜੀ।
ਮਾਈਨਿੰਗ ਦੀ ਜਿਹੜੀ ਉਹਦੀ ਪਰਮਿਸ਼ਨ ਹੈਗੀ?
ਹਾਂਜੀ ਸਰ।
ਕਿਹਦੇ ਕੋਲ ਲਈ ਦੀ ਪਰਮਿਸ਼ਨ ਜੀ?
ਇਹ ਪਰਮਿਸ਼ਨ
ਇਹ ਜਿਹੜੀ ਹੈ, ਇਹ ਦਰਿਆ ਦੇ ਵਿੱਚੋਂ ਤੁਸੀਂ ਕਰਦੇ ਪਏ ਹੋ ਮਾਈਨਿੰਗ?
ਨਹੀਂ, ਮਾਲਕੀ ਸਰ।
ਕਿਹੜਾ ਇਹਦਾ ਖਸਰਾ ਨੰਬਰ ਵਗੈਰਾ ਕਿਹੜਾ ਹੈਗਾ ਜਿੱਥੋਂ ਕਰ ਰਹੇ ਹੈਗੇ?
ਹੋਇਆ ਹੈ ਸਭ ਕੁਝ, ਚਲੋ।
ਕਿੰਨੇ ਕਿੱਲੇ ਦੇ ਵਿੱਚ ਤੁਸੀਂ ਕਰਦੇ ਪਏ ਮਾਈਨਿੰਗ?
ਇਹ 4 ਕਿੱਲੇ।
ਕਿੰਨੀ ਕੁ ਮਾਈਨਿੰਗ ਹੁਣ ਤੱਕ ਤੁਸੀਂ ਕਰ ਚੁੱਕੇ ਹੋ?
ਅਜੇ ਕੋਈ ਮਾਈਨਿੰਗ ਨਹੀਂ ਕੀਤੀ ਅਜੇ ਜੀ, ਇਹ 2-2, 2.5-2.5 ਫੁੱਟ ਪੁੱਟ ਰਹੇ ਆ।
ਇਹ ਜਿਹੜੀ ਹੈ ਉਰੇ ਵੀ ਮਾਈਨਿੰਗ ਜਿਹੜੀ 4-4, 5-5, 4, 6-6 ਫੁੱਟ ਹੋਈ ਪਈ ਹੈ, ਇਹ ਵੀ ਤੁਹਾਡੇ ਵੱਲੋਂ ਕੀਤੀ ਗਈ ਹੈ?
ਨਹੀਂ ਸਰ।
ਇਹ ਵੀ ਤੁਹਾਡੀ ਜਗ੍ਹਾ ਦੇ ਵਿੱਚ ਹੋਈ ਪਈ ਹੈ?
ਸਾਡੇ ਇੱਧਰ ਹੈ
ਇਹ ਕਿਹਦੇ ਵੱਲੋਂ ਕੀਤੀ ਗਈ?
ਇੱਕ ਪਾਣੀ ਵਾਸਤੇ ਖੱਡਾ ਮਾਰਿਆ ਜੀ, ਫਲੋਰੀ ਨੂੰ ਪਾਣੀ ਚਾਹੀਦਾ ਸੀ, ਫਲੋਰੀ ਚ।
ਮਤਲਬ ਤੁਹਾਡੇ ਵੱਲੋਂ ਕੀਤਾ ਗਿਆ?
ਜੀ, ਇਸ ਸੰਬੰਧੀ ਮਾਈਨਿੰਗ ਕਰਨ ਵਾਸਤੇ ਕ੍ਰੈਸ਼ਰ ਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਹੈਗੀ ਹੈ। ਇਹੋ ਜਿਹੀ ਸਾਡੇ ਆਫਿਸ ਦੇ ਵਿੱਚ ਕੋਈ ਪਰਮਿਸ਼ਨ ਗ੍ਰਾਂਟ ਨਹੀਂ ਹੁੰਦੀ ਹੈ ਤੇ ਨਾ ਹੀ ਕੀਤੀ ਗਈ ਹੈ।
ਤੇ ਜੇ ਕੋਈ ਇੱਦਾਂ ਦਾ ਮਾਮਲਾ ਸਾਹਮਣੇ ਆਉਂਦਾ, ਕੀ ਕਾਰਵਾਈ ਕੀਤੀ?
ਜਿੱਦਾਂ ਕਿ ਤੁਸੀਂ ਸਾਡੇ ਧਿਆਨ ਵਿੱਚ ਇਹੋ ਜਿਹਾ ਮਾਮਲਾ ਇੱਕ ਲਿਆਂਦਾ ਹੈ ਤੇ ਮੇਰੀ ਇੱਕ ਟੀਮ ਜਾ ਕੇ ਮੌਕੇ ਤੇ ਰਿਪੋਰਟ ਕਰ ਰਹੀ ਹੈ, ਉਸ ਦੇ ਰਿਗਾਰਡਿੰਗ ਜੋ ਵੀ ਕਾਰਵਾਈ ਬਣਦੀ ਹੋਏਗੀ, ਉਸ ਦੇ ਖਿਲਾਫ ਕੀਤੀ ਜਾਏਗੀ।
ਸਰ, ਮੌਜੂਦਾ ਉੱਥੇ ਜਿਹੜੇ ਕੰਮ ਕਰਦੇ ਪਏ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਮਾਈਨਿੰਗ ਵਿਭਾਗ ਵੱਲੋਂ 4 ਕਿੱਲੇ ਦੀ ਪਰਮਿਸ਼ਨ ਦਿੱਤੀ ਗਈ ਹੈ।
ਉਹ ਮੌਕੇ ਤੇ ਜਾ ਕੇ ਸਟਾਫ ਚੈੱਕ ਕਰ ਲੈਂਦੇ ਕਿ ਕਿਹੜੀ ਪਰਮਿਸ਼ਨ ਦੀ ਉਹ ਗੱਲ ਕਰ ਰਹੇ ਹੈ, ਬਟ ਇਹੋ ਜਿਹੀ ਮਾਈਨਿੰਗ ਸੰਬੰਧੀ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਬਾਕੀ ਆਪਾਂ ਚੈੱਕ ਕਰ ਲੈਂਦੇ ਕਿ ਉਹ ਕਿਹੜੀ ਪਰਮਿਸ਼ਨ ਦੀ ਗੱਲ ਕਰ ਰਹੇ।
ਅਗਰ ਅਵੈਧ ਮਾਈਨਿੰਗ ਕਰਦੇ ਪਏ ਨੇ ਤੇ ਕੀ ਕਾਰਵਾਈ ਤੁਹਾਡੇ ਵੱਲੋਂ?
ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਪੀਐਮਆਰ ਰੂਲ ਦੇ ਅਕੋਰਡਿੰਗ ਉਹਨਾਂ ਤੇ ਕਰਤੀ ਜਾਏਗੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।